ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਰਾਜ ਸਭਾ ਦੇ ਮੈਂਬਰ ਬਣ ਜਾਓ ਕੁਲਤਾਸ ਸਿੰਘ ਸੰਧਵਾ ਅਤੇ ਹਰਪਾਲ ਸਿੰਘ ਛੀਮਾ ਜਿਹੜੇ ਨੇ ਮੁੱਖ ਮੰਤਰੀ ਅਤੇ ਡਿਪਟੀ ਸੀਐਮ ਦੀ ਦੌਰ ਦੇ ਵਿੱਚ ਨੇ ਆਖਰਕਾਰ ਇੱਕ ਵਾਰ ਫਿਰ ਜਿਮਨੀ ਚੋਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚਰਚਾ ਦਾ ਵਿਸ਼ਾ ਬਣੇ ਬਣ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਕੀਤੀ ਗਈ ਆਮ ਆਦਮੀ ਪਾਰਟੀ ਦੇ ਕਰਮਿੰਦਰ ਅਰਵਿੰਦ ਕੇਸ਼ਵਲ ਵੱਲੋਂ ਉਹਨਾਂ ਦੀ ਧਰ ਪਤਨੀ ਵੀ ਨਾਲ ਸੀ। ਕਿਹਾ ਕਿ ਤੁਸੀਂ ਰਾਜ ਸਭਾ ਦੇ ਮੈਂਬਰ ਬਣ ਜਾਓ। ਹਾਲਾਂਕਿ ਪਿਛਲੇ 3 ਸਾਲਾਂ ਤੋਂ ਸਾਢੇ 3 ਸਾਲਾਂ ਤੋਂ ਲਗਾਤਾਰ ਅਰਵਿੰਦ ਕੇਚਵਲ ਨੂੰ ਕੀ ਜਾ ਰਿਹਾ ਸੀ ਭਈ ਆਪਾਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਜਦੋਂ ਸਰਕਾਰ ਬਣੇਗੀ ਐਸੀ ਭਾਈਚਾਰੇ ਤੋਂ ਡਿਪਟੀ ਸੀਐਮ ਬਣਾਇਆ ਜਾਵੇਗਾ ਪੰਜਾਬ ਦੇ ਵਿੱਚ ਤਾਂ ਕਿ ਐਸੀ ਵੋਟ ਬੈਂਕ ਦਾ ਖਿਆਲ ਰੱਖਿਆ ਜਾ ਸਕੇ। ਲੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਵਾਰ ਇੱਕ ਟੈਕ ਇਟ ਾਲਦੇ ਰਹੇਗੇ ਪੰਜਾਬ ਨੂੰ ਡੀਪੀਸੀਐਮ ਦੀ ਕੀ ਲੋੜ ਹੈ ਪੰਜਾਬ ਚੜੀ ਕੋ ਜਿੰਨਾ ਹੈ ਪੰਜਾਬ ਦਾ ਕਿਹੜਾ ਖੇਤਰਫਲ ਜ਼ਿਆਦਾ ਹੈ ਫਿਰ ਡੀਪੀਸੀਐਮ ਦੀ ਕਿਉਂ ਲੋੜ ਹੁਣ ਜਿਹੜੀ ਏਜੰਸੀਆਂ ਵੱਲੋਂ ਜਾਂਚ ਪਵਾਈ ਗਈ ਹੈ ਗਰਾਊਂਡ ਲੈਵਲ ਦਾ ਪਤਾ ਲਗਾਇਆ ਗਿਆ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਚੀਵਾਲ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਜਰਨਲ ਸਕੱਤਰ ਸੰਦੀਪ ਪਾਟਕ ਉਹਨਾਂ ਵੱਲੋਂ ਉਸ ਨੇ ਇੱਕ ਵਾਰ ਤੋਤੇ ਉਡਾ ਦਿੱਤੇ ਨੇ ਆਪ ਆਪਨੀ ਪਾਰਟੀ ਦੇ ਕਰਮਿਨਰ ਅਰਵਿੰਦ ਕੇਸ਼ਵਲ ਨੂੰ ਟੈਨਸ਼ਨ ਹੋ ਗਈ ਹੈ ਕਿ ਪੰਜਾਬ ਤੇ ਜੋ ਗਰਾਉਂਡ ਲੈਵਲ ਦੀ ਰਿਪੋਰਟ ਹੈ ਉਹਦੇ ਪ੍ਰਖੇ ਅੁੜ ਗਏ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਬੜੇ-ਬੜੇ ਪਦਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ 117 ਹਲਕਿਆਂ ਦੇ ਵਿੱਚ 117 ਹਲਕਾ ਇੰਚਾਰਜ ਵੀ ਲਗਾ ਦਿੱਤੇ ਗਏ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ 92 ਵਿਧਾਇਕ ਜਿੱਤੇ ਨੇ ਉਹਨਾਂ ਦੇ ਵਿੱਚੋਂ 30-35 ਲੋਕਾਂ ਦੀਆਂ ਟਿਕਟਾਂ ਕੱਟ ਦਿੱਤੀਆਂ ਜਾਣਗੀਆਂ ਕਿਉਂਕਿ ਉਹਨਾਂ ਨੇ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ ਕਿਤੇ ਪ੍ਰਤਾਪ ਸਿੰਘ ਬਾਜਮਾ ਵੱਲੋਂ ਕਹੇ ਉਹ ਬੋਲ ਉਹ ਵਚਨ ਸੱਚੇ ਤੇ ਨਹੀਂ ਕਿ 30 ਤੋਂ 35 ਵਿਧਾਇਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਟੱਚ ਦੇ ਵਿੱਚ ਨੇ ਸੰਬਰਕੀਤਾ ਜਾ ਰਿਹਾ ਹੈ ਵੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਨੇੜੇ ਆਣ ਦੋ ਅਸੀਂ ਤੁਹਾਡੇ ਵੱਲ ਆਵਾਂਗੇ ਤੁਹਾਡੂ ਕੋਲ ਤੁਹਾਡੀ ਪਾਰਟੀ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫੇਰ ਚਰਚਾ ਦਾ ਵਿਸ਼ਾ ਬਣ ਗਏ ਨੇ ਕਿਉਂਕਿ ਕਾਫੀ ਲੰਮੇ ਸਮੇਂ ਪਹਿਲਾਂ ਟੈਬਲੇਟ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫੇ ਦੀ ਪੇਸ਼ਕਸ਼ ਰੱਖੀ ਸੀ ਲੇਕਿਨ ਅਮਨ ਅਰੋੜਾ ਅਤੇ ਹਰਪਾਲ ਸਿੰਘ ਚੀਮਾ ਵੱਲੋਂ ਕਿਹਾ ਗਿਆ ਨਹੀਂ ਕਿ ਸਾਨੂੰ ਤੁਹਾਡੀ ਕਾਰਗੁਜ਼ਾਰੀ ਤੇ ਬਿਲਕੁਲ ਸ਼ੱਕ ਨਹੀਂ ਤੁਸੀਂ ਆਪਣਾ 100% ਦੇ ਰਹੇ ਹੋ ਤੁਸੀਂ ਆਪਣਾ 100% ਦੇ ਰਹੇ ਹੋ ਇਹ ਗੱਲ ਖੁਦ ਅਮਨ ਅਰੋੜਾ ਅਤੇ ਡਾਕਟਰ ਦਜੀਤ ਸਿੰਘ ਚੀਮਾ ਨੇ ਕਹੀ ਸੀ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਵੀ ਬਿਕਮਜੀਤ ਸਿੰਘ ਜੀਠਿਆ ਨੇ ਕਿਹਾ ਸੀ ਕਿ ਕਿਸੇ ਵੀ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਦੇ ਕੋਲੋਂ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਦੀ ਕੁਰਸੀ ਖੋਈ ਜਾ ਸਕਦੀ ਹੈ ਬਿਕਮਜੀਤ ਸਿੰਘ ਜੀਠਿਆ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਦੀ ਅਲਗਾਖ ਕੀਤੀ ਜਾ ਰਹੀ ਹੈ ਲੇਕਿਨ ਰਾਜ ਸਭਾ ਦੇ ਮੈਂਬਰ ਬਣਾਏ ਕਿਉਂਕਿ ਗੱਲ ਸੰਜੀਵ ਰੋੜਾ ਦੀ ਸੰਜੀਵ ਰੋੜਾ ਨੂੰ ਕਿਹੜੇ ਵੱਡੇ ਅਹੁਦੇ ਮਿਲੇ ਨਹੀਂ ਸੰਜੀਵ ਰੋੜਾ ਤੋਂ ਹੀ ਗੱਲ ਸ਼ੁਰੂ ਹੋਈ ਸੀ ਕਿ ਡਿਪਟੀ ਸੀਐਮ ਬਣਾਇਆ ਜਾਵੇ ਜਾਂ ਇਸ ਨੂੰ ਪੰਜਾਬ ਦਾ ਗ੍ਰਹਿ ਮੰਤਰੀ ਦਿੱਤਾ ਜਾਵੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਡਟੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਫਿਰ ਦੁਬਾਰਾ ਪੇਸ਼ਕਸ਼ ਕੀਤੀ ਜਾਵੇਗੀ ਭਾਈ ਤੁਸੀਂ ਮੇਰੇ ਕੋਲੋਂ ਮੁੱਖ ਮੰਤਰੀ ਦੇ ਅਹੁਦੇ ਵਾਲਾ ਅਸਤੀਫਾ ਲੈ ਲਓ ਕਿਉਂਕਿ ਗਰਾਊਂਡ ਲੈਵਲ ਦੀ ਰਿਪੋਰਟ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੈਨ ਫਾਲੋਇੰਗ ਜਿਹੜਾ ਲੋਕਾਂ ਦਾ ਕ੍ਰੇਜ਼ ਸੀ 2022 ਦੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਉਹਦਾ ਜਿਹੜਾ ਮਿਆਰ ਹੈ ਬਿਲਕੁਲ ਜ਼ੀਰੋ ਹੋ ਗਿਆ ਹੈ ਇਹ ਵੀ ਪਤਾ ਲੱਗਿਆ ਹੈ ਕਿ ਕਿੰਗ ਮੇਕਰ ਬਣ ਕੇ ਚਰਨਜੀਤ ਸਿੰਘ ਚੰਨੀ ਚਰਨਜੀਤ ਸਿੰਘ ਚੰਨੀ ਨੂੰ ਜੇਕਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਐਸੇ ਮੁੱਖ ਮੰਤਰੀ ਦਾ ਅチェਰਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲਾ ਦਿੰਦੀ ਹੈ ਤਾਂ ਚਰਨਜੀਤ ਸਿੰਘ ਚੰਨੀ ਜਿਹੜੇ ਜਿੱਤ ਕੇ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਹੋਣਗੇ ਕਿਉਂਕਿ ਇਹ ਦਾਵਾ ਖੂਫੀਆ ਏਜੰਸੀਆਂ ਨੇ ਕੀਤਾ ਹੈ ਜਿਹੜੀਆਂ ਏਜੰਸੀਆਂ ਪੰਜਾਬ ਦੇ ਵਿੱਚ ਭੇਜੀਆਂ ਗਈਆਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਇਟ ਮੀਨਸ ਕੀ ਆਪਣੇ ਆਪਤੀਵਾ ਜਾਂ ਪ੍ਰੈਸ਼ਰ ਦੇ ਹਸਤੀਫਾ ਆ ਜਿਸ ਤਰ੍ਹਾਂ ਗਲਾਦਾ ਅਤੇ ਪ੍ਰਾਦਾ ਨੂੰ ਲੈ ਕੇ 10 ਅਹੁਦੇ ਪੰਜਾਬ ਦੇ ਮੁੱਖ ਮੰਤਰੀ ਦੇ ਭਗਵਤ ਮਾਤੇ ਕੋਲੋਂ ਖੋਏ ਗਿਆ ਇਹ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਲੋਕਤੰਤਰ ਵੋਟਾਂ ਦੇ ਨਾਲ ਬਣੇ ਮੁੱਖ ਮੰਤਰੀ ਦੇ ਕੋਲੋਂ ਚੀਫ ਸੈਕਟਰੀ ਅਤੇ ਚੇਅਰਮੈਨ ਦਾ ਅਹੁਦਾ ਖੁੱਲਿਆ ਗਿਆ ਕਿਉਂਕਿ ਉਹਦੇ ਵਿੱਚ 10000 ਕਰੋੜ ਰੁਪਏ ਦਾ ਫਾਇਦਾ ਹੋਣਾ ਹੈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ 40000 ਏਕੜ ਜ਼ਮੀਨ ਨੂੰ ਐਕਵਾਇਰ ਕੀਤਾ ਜਾਣਾ ਹੈ ਲੈਂਡ ਪੁਲਿੰਗ ਪਾਲਿਸੀ ਨੂੰ ਲੈ ਕੇ ਉਹ 10000 ਕਰੋੜ ਦੇ ਫਾਇਦੇ ਲਈ ਅਰਵਿੰਦ ਕੇਜਰੀਵਾਲ ਨੇ ਆਪਣਾ ਹੀ ਸੈਕੰਡਰ ਗਾ ਦਿੱਤਾ ਆਪਣਾ ਹੀ ਚੇਅਰਮੈਨ ਲਗਾ ਦਿੱਤਾ ਉੱਤੇ ਚਾਰ ਬੰਦੇ ਆਪਣੇ ਹੋਰ ਬਿਠਾ ਦਿੱਤੇ ਕਿ ਤੁਸੀਂ ਇਸ ਕੰਮ ਕਾਜ ਨੂੰ ਦੇਖੋ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜਾ ਹੈ ਮੈਂ ਬਰਦਾਸ਼ਤ ਨਹੀਂ ਕਰਾਂਗਾ ਭਗਵੰਤ ਮਾਨ ਦੀ ਕਾਰਜਕਾਰੀ ਤੇ ਸ਼ੱਕ ਵੀ ਨਹੀਂ ਕੀਤਾ ਜਾ ਸਕਦਾ ਕਿਉਂਕਿ ਸਾਢੇ 3 ਸਾਲਾਂ ਦੇ ਵਿੱਚ ਭਗਵੰਤ ਮਾਨ ਨੇ ਆਪਣੀ ਇਮਾਨਦਾਰੀ ਦਾ ਸਬੂਤ ਦੇ ਦਿੱਤਾ ਹੈ ਭਾਵੇਂ ਪਾਰਟੀਆਂ ਨੂੰ ਪੜਿਆ ਜਾ ਰਿਹਾ ਹੈ ਇਹਨਾਂ ਨੇ ਕਰਜ਼ਾ ਲਿਆ ਹੈ ਇਹਨੇ ਉਹ ਕੀਤਾ ਹੈ ਇਹ ਫਲਾਣਾ ਕੀਤਾ ਹੈ ਇਹਨੇ ਟਿਪਕਾ ਕੀਤਾ ਹੈ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਤੇ ਪਟ્રોલ ਬਪਲਾਇਆ ਨਾ ਕੋਈ ਜਬੀਰ ਬਣਾਈ ਨਾ ਵਿਦੇਸ਼ ਦੇਸ਼ ਅਤੇ ਵਿਦੇਸ਼ ਦੇ ਵਿੱਚ ਜਾ ਕੇ ਕੋਈ ਆਪਣਾ business ਕਾਰਾ ਕੀਤਾ ਨਾ ਕੋਈ ਉਹਨੇ ਕੋਈ ਅਜਹੀ ਕੋਠ ਬੰਗਲਾ ਬਣਾਇਆ ਕਿ ਭਈ ਉਹ ਅਰਬਾ ਖਰਬਾ ਪੈਦਾ ਹੋਵੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਬਿਲਕੁਲ ਆ ਪਿਛਲੇ 2022 ਤੋਂ ਲੈ ਕੇ ਹੁਣ ਤੱਕ ਸਾਢੇ 3 ਸਾਲ ਹੋ ਗਏ ਨੇ ਬਿਲਕੁਲ ਵਿਦਾਗ ਹੈ ਕਿਉਂਕਿ ਉਹ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਮੇਰੀ ਸੋਚ ਸੀ ਭਗਤ ਸਿੰਘ ਵਾਲੀ ਹੈ ਮੇਰੀ ਸੋਚ ਕਰਤਾਰ ਸਿੰਘ ਸਰਾਭਾ ਵਾਲੀ ਹੈ ਮੇਰੀ ਸੋਚ ਹੈ ਸ਼ਹੀਦ ਰਾਜਗੁਰੂ ਵਾਲੀ ਮੈਂ ਉਹਨਾਂ ਸੋਚ ਤੇ ਪੈਰਾ ਦੇਣਾ ਹੈ ਫ੍ਰਿਸ਼ਤਾ ਚਾਰ ਅਤੇ ਨਸ਼ੇ ਕਰ ਨਸ਼ੇ ਦਾ ਕਾਰੋਬਾਰ ਵਧਾ ਕੇ ਪੰਜਾਬ ਦੇ ਵਿੱਚ ਉਹ ਪੈਸਾ ਖਾਣਾ ਮੇਰੇ ਲਈ ਸਲਫਾਸ ਹੈ ਮੇਰੇ ਲਈ ਜ਼ਹਿਰ ਹੈ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪ੍ਰੈਸ਼ਰਾਈਜ਼ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬੂਨ ਹੋਈ ਵੋਟਾਂ ਪਈਆਂ ਸੀ 2022 ਦੀਆਂ ਵਿਧਾਨ ਸਭਾ ਦੀ ਚੋਣਾਂ ਧੰਨਵਾਦ ਗੁਰੂ ਵੀਡੀਓ ਤੁਸੀਂ ਦੇਖੀ ਮੁਕੰਮਲ ਜਾਣਕਾਰੀ ਜਿਹੜੀ ਹੈ ਵੀਡੀਓ ਦੇ ਵਿੱਚ ਦਿੱਕੀ ਗਈ ਹਰ ਚੀਜ਼ ਜਿਹੜੀ ਹੈ ਉਸ ਦੇ ਬਾਰੇ ਦੱਸਿਆ ਗਿਆ ਕਿ ਕੀ ਕਾਰਨ ਹੈ ਕੀ ਹਾਲਾਤ ਹੈ ਜਿਸ ਦੀ ਗੱਲ ਦੇ ਸ ਤੇ ਸੀਐਮ ਭਗਵੰਤ ਮਾਨ ਜਿਹੜੇ ਇੱਕ ਵਾਰੀ ਫਿਰ ਆਪਣਾ ਅਸਤੀਫਾ ਦੇਣ ਤੇ ਮਜਬੂਰ ਹੋ ਗਏ ਆ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜੜਾ ਵੱਡਾ ਖਿਆਲ ਸਾਹਮਣੇ ਆ ਰਿਹਾ ਸੋਚ ਸਾਹਮਣੇ ਆ ਰਹੀ ਏ ਸੀ ਕਿ ਪੰਜਾਬ ਦੇ ਲੋਕ ਸੀਐਮ ਭਗਵੰਤ ਮਾਨ ਨੂੰ ਦੇ ਇਸ ਐਕਸ਼ਨ ਤੋਂ ਬਹੁਤ ਖੁਸ਼ ਹੈਗੇ ਵਿੱਚ ਕੋਈ ਸ਼ੱਕ ਨਹੀਂ ਹੈ ਉਹ ਇਸ ਐਕਸ਼ਨ ਤੋਂ ਬਹੁਤ ਖੁਸ਼ ਹੈਗੇ ਲੇਕਿਨ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੈ ਜਿਸ ਤੋਂ ਲੋਕ ਜਿਹੜੇ ਨਾਰਾਜ਼ ਵੀ ਸੀਗੇ ਜਿਹੜੀਆਂ ਦਲੇ ਦਾ ਸ਼ਿਕਾਰ ਹੋਣ ਦੇ ਸੀਗੀਆਂ ਪਰ ਹੁਣ ਇਹ ਜਿਹੜੀ ਚਰਚਾ ਹੈ ਜਿਹੜੀ ਖਬਰ ਹੈ ਨਿਕਲ ਕੇ ਸਾਹਮਣੇ ਆਈ ਹੈ ਆਪਕੋ ਵੀ ਇਹ ਏਜੰਸੀਆਂ ਦੇ ਜ਼ਰੀਏ ਬੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਉਹੀ ਹੈ ਕਿ 2027 ਦੀ ਚੋਣਾਂ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ VOTING ਦੀ ਜਿਹੜੀ ਰੇਸ਼ਿਓ ਹੈ ਉਹ ਬਹੁਤ ਘਟ ਰਹੇਗੀ ਜਿਸ ਦੀ وجہ ਤੋਂ ਜੜਾ ਵਾ ਉਹ ਪ੍ਰੈਸ਼ਰ ਉਹਨਾਂ ਤੇ ਪਾਇਆ ਜਾਂਦਾ ਹੈਗਾ ਕਿ ਅਸਤੀਫਾ ਦੇਣ ਔਰ ਉਹ ਇਸ ਸੀਜ਼ ਦਾ ਅਲਲ ਐਲਾਨ ਵੀ ਕਰਨ ਦੇ ਹੈਗੇ ਹੈ ਕਿ ਮੈਂ ਅਸਤੀਫਾ ਦੇਣ ਨੂੰ ਤਿਆਰ ਹੈਗਾ ਮੈਂ ਜੇ ਆਪਣੀ ਮਰਜ਼ੀ ਦਾ ਚਾਹੋ ਤਾਂ ਸੀਐਮ ਬਣਾ ਸਕਦੇ ਹੀ ਹੈ ਮੁਕੰਮਲ ਜਾਣਕਾਰੀ ਤੁਸੀਂ ਵੀਡੀਓ ਦੇ ਵਿੱਚ حاصل ਕੀਤੀ ਵੀਰੋ ਤੁਹਾਨੂੰ ਵੀਡੀਓ ਕੈਂਚੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਕਿ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼